ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਰੱਖੜੀ ਲਈ ਬਹੁਤ ਪਿਆਰਾ ਜਿਹਾ ਗੀਤ। ਪਹਿਲਾਂ ਵੀ ਆਪਾਂ ਇੱਕ ਲੈ ਕੇ ਆਏ ਹਾਂ ਤੇ ਉਹ ਤੁਸੀਂ ਦੇਖ ਸਕਦੇ ਹੋ ਚੈਨਲ ਤੇ ਜਾ ਕੇ। ਤੇ ਹੁਣ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ। ਨੀ ਮੈਂ ਭਾਈ ਦੀ, ਨੀ ਮੈਂ ਵੀਰ ਦੀ, ਕਦੇ ਭੁੱਲ ਕੇ ਕਸਮ ਨਹੀਂ ਖਾਵਾਂਗੀ, ਕਦੇ ਭੁੱਲ ਕੇ ਕਸਮ ਨਹੀਂ ਖਾਵਾਂਗੀ। ਹੱਥ ਗਾਨੇ ਬੰਨ੍ਹ ਬੰਨ੍ਹ ਸ਼ਗਨਾਂ ਦੇ ਨੀ, ਸੂਹੇ ਚੂੜੇ ਵਾਲੀ ਭਾਬੀ ਮੰਗਵਾਵਾਂਗੀ, ਨੀ ਸੂਹੇ ਚੂੜੇ ਵਾਲੀ ਭਾਬੀ ਮੰਗਵਾਵਾਂਗੀ। ਨੀ ਕਲੀਓ ਪੱਤਿਆਂ ਦੇ ਘੁੰਡ ਕੱਢ ਲੋ, ਨੀ ਕਲੀਓ ਪੱਤਿਆਂ ਦੇ। ਮੇਰਾ ਵੀਰ ਦੀ ਜਵਾਨੀ ਨੂੰ ਨੀ ਗੋਰੀਓ ਕੋਈ ਨਜ਼ਰ ਨਾ ਲਾ ਦੇਣੀ, ਮੇਰੇ ਵੀਰ ਦੀ ਜਵਾਨੀ ਨੂੰ ਨੀ ਗੋਰੀਓ ਕੋਈ ਨਜ਼ਰ ਨਾ ਲਾ ਦੇਣੀ। ਉਹਦੇ ਅੰਗ ਅੰਗ ਸਿੰਮ ਦੀਆਂ ਲਾਲੀਆਂ ਨੀ ਉਹਦੀ ਬਿਗੜੀ ਬਣਾ ਦੇਣੀ, ਨੀ ਉਹਦੀ ਵਿਗੜੀ ਬਣਾ ਦੇਣੀ।
ਨੀ ਮੈਂ ਸੋਨੇ ਦਾ ਤਾਜ ਮੜਾਵਾਂਗੀ, ਨੀ ਮੈਂ ਭਾਈ ਦੀ, ਨੀ ਮੈਂ ਵੀਰ ਦੀ, ਕਦੀ ਭੁੱਲ ਕੇ ਕਸਮ ਨੀ ਖਾਵਾਂਗੀ। ਵੇ ਵੀਰਾ ਸੋਨੇ ਦਿਆ ਤੀਰਾ, ਵੇ ਵੀਰਾ ਸੋਨੇ ਦਿਆ ਤੀਰਾ, ਵੀਰਾ ਨਾ ਜਾਈਂ ਪਰਦੇਸੀ ਵੇ, ਉੱਥੇ ਨਾਰੀਆਂ ਉੱਥੇ ਨਾਰੀਆਂ ਤੇਜ਼ ਕਟਾਰੀਆਂ ਵੇ। ਵੇ ਉਹ ਚੰਨ ਦੀਆਂ ਰਿਸ਼ਮਾਂ ਕੱਟ ਕੱਟ ਕੇ, ਵੇ ਉਹ ਚੰਨ ਦੀਆਂ ਰਿਸ਼ਮਾਂ ਕੱਟ ਕੱਟ ਕੇ, ਭਰ ਲੈਂਦੀਆਂ ਨੈਣ ਪਟਾਰੀਆਂ। ਮੈਂ ਤੇ ਸੋਨੇ ਨਾਲ ਤਾਜ ਮੜਾਵਾਂਗੀ, ਨੀ ਮੈਂ ਭਾਈ ਦੀ, ਨੀ ਮੈਂ ਵੀਰ ਦੀ, ਕਦੇ ਭੁੱਲ ਕੇ ਕਸਮ ਨੀ ਖਾਵਾਂਗੀ, ਨੀ ਕਦੇ ਭੁੱਲ ਕੇ ਕਸਮ ਨੀ ਖਾਵਾਂਗੀ।
ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤੇ ਅੱਗੇ ਆਪਾਂ ਹੋਰ ਇੱਕ ਛੋਟਾ ਜਿਹਾ ਪਿਆਰਾ ਜਿਹਾ ਗੀਤ ਲੈ ਕੇ ਮਿਲਦੇ ਹਾਂ। ਧੰਨਵਾਦ।